ਵੀਰ ਜੀ, ਮੈਂ ਆਇਆ ਹੂੰ, ਦੇਖੋ ਵੀ bike, second hand bike, second hand bike, ਸਾਰੀਆਂ ਸੈਕਿੰਡ ਹੈਂਡ ਬਾਈਕ ਨੇ ਇਹ। ਇਹ ਬਾਈਕ ਸਾਰੀਆਂ ਦਾ ਜੋ ਵੀ ਸਮਾਨ ਹੈ, ਤੁਹਾਡੀ ਕਿਸੇ ਦੀ ਬਾਈਕ ਖਰਾਬ ਹੋ ਗਈ ਹੈ, ਕਿਸੇ ਦੇ ਚੈਨ ਸੈੱਟ ਖਰਾਬ ਹੋ ਗਿਆ ਹੈ, ਕਿਸੇ ਦਾ ਕੋਈ ਰਿੰਗ ਖਰਾਬ ਹੋ ਗਿਆ ਹੈ, ਕਿਸੇ ਦੇ ਕੋਈ ਬ੍ਰੇਕ ਸੇ ਲੈ ਕੇ ਸਾਰੀ ਚੀਜ਼ ਤੁਹਾਨੂੰ ਇੱਥੋਂ ਸੈਕਿੰਡ ਹੈਂਡ ਦੇ ਵਿੱਚ ਮਿਲ ਜਾਏਗੀ ਤੁਹਾਡੀ ਹੀ ਬਾਈਕ ਦੀ, ਠੀਕ ਆ। ਤੇ ਬਹੁਤ ਸਾਰੀਆਂ ਬਾਈਕ ਖੜੀਆਂ ਨੇਗੀਆਂ ਇੱਥੇ, ਤੁਹਾਨੂੰ ਬਹੁਤ ਸਸਤੇ ਰੇਟ ਦੇ ਵਿੱਚ ਸੈਕਿੰਡ ਹੈਂਡ ਚੈਨ ਸੈੱਟ ਮਿਲੂਗਾ, ਬਾਈਕ ਦੇ ਵਿੱਚੋਂ ਕੱਢ ਕੇ ਤੁਹਾਨੂੰ ਮਿਲੇਗਾ। ਤੇ ਜੋ ਵੀ ਤੁਹਾਨੂੰ ਕਿਸੇ ਵੀ ਮੋਟਰਸਾਈਕਲ ਦੀ ਜ਼ਰੂਰਤ ਹੈ, ਉਹਦਾ ਸਮਾਨ ਦੀ ਜ਼ਰੂਰਤ ਹੈ, ਸੈਕਿੰਡ ਹੈਂਡ ਸਮਾਨ ਦੀ ਜ਼ਰੂਰਤ ਹੈ, ਸਾਰਾ ਦਾ ਸਾਰਾ ਸਮਾਨ ਤੁਹਾਨੂੰ ਇਸ ਦੁਕਾਨ ਦੇ ਉੱਤੋਂ ਮਿਲ ਜਾਏਗਾ। ਡਿਸਕਵਰ ਹੋਵੇ, ਅਪਾਚੀ ਹੋਵੇ, ਪਲਟੀਨਾ ਹੋਵੇ, ਪੈਸ਼ਨ ਹੋਵੇ, ਫੈਜ਼ਰ ਵੀ ਖੜਾ ਹੈ, ਗਲੈਮਰ ਵੀ ਖੜਾ ਹੈ, ਸਪਲੈਂਡਰ ਵੀ ਖੜਾ ਹੈ, ਪੈਸ਼ਨ ਵੀ ਹੈ, ਸਾਰੇ ਮੋਟਰਸਾਈਕਲ ਇੱਥੇ ਖੜੇ ਨੇਗੇ। ਤੁਸੀਂ ਜਿਹੜੇ ਯਾਮਾ ਮੋਟਰਸਾਈਕਲ ਨੇ, ਯਾਮਾ ਦੇ ਵੀ ਪਾਰਟ ਖੜੇ ਹੋਏ ਨੇ। ਜੇ ਤੁਹਾਨੂੰ ਕਿਸੇ ਨੂੰ ਵੀ ਮੋਟਰਸਾਈਕਲ ਟੀ ਵੀ ਐਸ ਤੋਂ ਲੈ ਕੇ ਹਰ ਇੱਕ ਮੋਟਰਸਾਈਕਲ ਦੀ, ਪਲਸਰ ਵੀ ਖੜੇ ਹੋਏ ਨੇ। ਜੇ ਕਿਸੇ ਦਾ ਕੁਝ ਵੀ ਸਮਾਨ ਚਾਹੀਏ, ਕਿਸੇ ਨੂੰ ਸੈਕਿੰਡ ਹੈਂਡ ਦੇ ਵਿੱਚ ਚਾਹੀਏ, ਤੁਹਾਡਾ ਖਰਾਬ ਹੋ ਗਿਆ ਹੈ, ਤੁਸੀਂ ਇਸ ਦੁਕਾਨ ਤੋਂ ਲੈ ਸਕਦੇ ਹੋ। ਇਹ ਦੁਕਾਨ ਆਪਣੇ ਸਹੀ ਨੂਰ ਚੌਂਕ ਦੇ ਸਾਹਮਣੇ ਹੈ। ਨੂਰ ਚੌਂਕ ਤੋਂ ਜਦੋਂ ਆਪਾਂ ਠੀਕਰੀਵਾਲ ਨੂੰ ਜਾਂਦੇ ਹਾਂ, ਨੂਰ ਚੌਂਕ ਤੋਂ ਜਦੋਂ ਆਪਾਂ ਠੀਕਰੀਵਾਲ ਨੂੰ ਜਾ ਰਹੇ ਹਾਂ ਤਾਂ ਇਹ ਰਸਤਾ ਆ ਰਿਹਾਗਾ ਮੇਨ ਰੋਡ। ਮੇਨ ਰੋਡ ਦੇ ਠੀਕ ਸੱਜੀ ਸਾਈਡ ਜਦੋਂ ਤੁਸੀਂ ਠੀਕਰੀਵਾਲ ਨੂੰ ਜਾਵੋਗੇ, ਸੱਜੀ ਸਾਈਡ ਦੁਕਾਨ, ਮੋਟਰਸਾਈਕਲ ਖੜੇ ਹੋਣਗੇ, ਤੁਹਾਨੂੰ ਦੂਰੋਂ ਹੀ ਦਿਖ ਜਾਣਗੇ, ਠੀਕ ਹੈ ਮੇਰੇ ਭਰਾਵੋ। ਤੇ ਤੁਸੀਂ ਦੇਖ ਰਹੇ ਹੋ ਵੀ ਰਾਮ ਰਾਜਿਆ, ਰਾਮ ਰਾਜੇ ਇੱਕ ਕਲੋਨੀ ਇਨਕਲੇਵ ਬਰਨਾਲਾ। ਇਹ ਇੱਥੇ ਕੋਈ ਕਲੋਨੀ ਬਣੀ ਹੋਈ ਹੈ, ਦੇਖੋ ਉਹਦੇ ਠੀਕ ਨਾਲ ਹੀ ਹੈ, ਉਹਦੇ ਠੀਕ ਸੱਜੀ ਸਾਈਡ ਹੈ। ਤੁਸੀਂ ਦੇਖ ਸਕਦੇ ਹੋ ਤੇ ਸੈਕਿੰਡ ਹੈਂਡ ਸਮਾਨ ਮਿਲਦਾ ਹੈ, ਠੀਕ ਹੈ ਮੇਰੇ ਪਿਆਰੇ ਦੋਸਤੋ। ਤੇ ਆਪਣੀ ਗੱਡੀ ਦੇਖੋ ਜਿਹੜੀ ਮੈਨੂੰ ਨਹੀਂ ਤੋਰਨ ਦਿੰਦੀ। ਮੇਰਾ ਜਹਾਜ਼ ਤਾਂ ਬਹੁਤ ਖਤਰਨਾਕ ਹੈ, ਦੇਖੋ ਅਲੱਗ ਹੀ ਚੀਜ਼ ਖੜਾ ਹੋਇਆ ਹਨਾ। ਤੇ ਤੁਹਾਡੇ ਵਾਸਤੇ ਮੈਂ ਬਹੁਤ ਹੀ ਸਸਤਾ ਸਸਤਾ ਸਮਾਨ ਲੈ ਕੇ ਆਇਆ, ਤੁਸੀਂ ਦੇਖਦੇ ਰਿਹਾ ਕਰੋ ਆਪਣੀ ਵੀਡੀਓਆਂ। ਤੇ ਤੁਹਾਡੀ ਇਸ ਤੋਂ ਬਾਅਦ ਮੈਂ ਫਿਰ ਕੋਈ ਸਸਤੀ ਚੀਜ਼ ਸੈਕਿੰਡ ਹੈਂਡ ਵਾਲੀ ਇੰਨੀ ਸਸਤੀ ਚੀਜ਼ ਲੈ ਕੇ ਆਵਾਂਗਾ। ਵੀਡੀਓ ਜ਼ਰੂਰ ਦੇਖਿਆ ਕਰੋ। ਕਿਸੇ ਨੂੰ ਵੀ ਕੋਈ ਸੈਕਿੰਡ ਹੈਂਡ ਸਮਾਨ ਦੀ ਜ਼ਰੂਰਤ ਹੈ, ਤੁਸੀਂ ਆਪਣੇ ਭਰਾ ਨੂੰ ਫੋਇਸ ਕਰੋ, ਆਪਣੇ ਭਰਾ ਨੂੰ ਕਾਲ ਕਰੋ, ਤੁਹਾਡਾ ਭਰਾ।
ਉਤਲਾ ਉਤਲਾ ਸਮਾਨ ਹੀ ਹੁੰਦੇ, ਇੰਜਨ ਉਂਜਨ ਨਾਲ ਹੁੰਦੇ।
ਅੱਛਾ, ਉਤਲਾ ਵਾਲਾ ਸਾਰਾ ਸਮਾਨ ਮਿਲ ਜਾਂਦਾ, ਮੇਰੇ ਤੋਂ ਲੈ ਕੇ ਮੈਂ ਇੰਜਨ ਵਾਲਾ ਸਮਾਨ ਨਹੀਂ ਮਿਲਦਾ ਹੈ ਨਾ। ਚਲੋ ਕੋਈ ਗੱਲ ਨਹੀਂ, ਜੋ ਵੀ ਸਮਾਨ ਤੁਹਾਨੂੰ ਸੈਕਿੰਡ ਹੈਂਡ ਚਾਹੀਦਾ ਤੁਸੀਂ ਮੈਨੂੰ ਪੁੱਛ ਸਕਦੇ ਹੋ ਤੇ ਇਸ ਦੁਕਾਨ ਤੋਂ ਮੈਂ ਪੁੱਛ ਕੇ ਤੁਹਾਡੇ ਘਰ ਵੀ ਪਹੁੰਚਾ ਦੂੰਗਾ। ਤੇ ਇਹ ਦੁਕਾਨ ਨੂਰ ਚੌਕ
ਤੇ ਜਮਾ ਸਾਹਮਣੇ ਠੀਕਰੀਆ ਰੋਡ ਤੇ।
ਨੂਰ ਚੌਕ ਤੋਂ ਜਦੋਂ ਠੀਕਰੀਵਾਲ ਜਾਓਗੇ ਤਾਂ ਸੱਜੀ ਸਾਈਡ ਦੁਕਾਨ ਤੁਹਾਨੂੰ ਮਿਲ ਜਾਏਗੀ। ਲੋ ਵੀ ਮੇਰੇ ਭਰਾ, ਇਹ ਮੇਨ ਰੋਡ ਸਟਾਰਟ ਹੋ ਗਿਆ ਠੀਕਰੀਵਾਲ ਵਾਲਾ, ਤੁਹਾਨੂੰ ਇੱਥੋਂ ਦੁਕਾਨ ਦਿਖ ਰਹੀ ਹੈ ਸੱਜੀ ਸਾਈਡ, ਠੀਕ ਹੈ ਮੇਰੇ ਪਿਆਰੇ ਦੋਸਤੋ।
ਸਾਈਡ ਤੇ ਖੜੇ ਖੜੇ ਨੇ। ਕਰਕੇ।
ਹਾਂ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ। Thank you दोस्तों, तो मिलता है नेक्स्ट वीडियो बाद, ऐसे ही आपके लिए बहुत अच्छी वीडियो लेके आऊंगा। बहुत बहुत शुक्रिया मेरे प्यारे दोस्तों, तो मिलते हैं नेक्स्ट वीडियो बाद। Bye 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 bye, thank you so much.